ਕਾ ਉਹ ਦੌਰ ਅੱਜ ਇੱਥੇ ਦੁਬਾਰਾ ਪੰਜਾਬ ਦੇ ਵਿੱਚ ਰੀਪਲੇ ਕੀਤਾ ਜਾ ਰਿਹਾ ਔਰ ਬੜੇ ਅਫਸੋਸ ਦੀ ਗੱਲ ਹੈ ਕਿ ਜਦੋਂ ਇਸ ਮੁੰਡੇ ਦੀ ਹੱਤਿਆ ਕੀਤੀ ਗਈ ਆ ਉਹਨਾਂ ਦਿਨਾਂ ਦੇ ਵਿੱਚ ਹੀ ਸਾਡਾ ਚੀਫ ਮਿਨਿਸਟਰ ਭਗਵੰਤ ਮਾਨ ਬਠਿੰਡੇ ਦੇ ਵਿੱਚ ਸੀ ਤੇ ਉਸੇ ਦਿਨ ਲਾਗੇ ਬੰਨੇ ਸੀਗਾ ਉਸੇ ਦਿਨ ਉਸੇ ਦਿਨ ਮਤਲਬ ਚੀਫ ਮਿਨਿਸਟਰ ਨੂੰ ਇੰਨਾ ਇੰਨਾ ਨਿਰਦੇਹੀ ਬੰਦਾ ਨਹੀਂ ਮੈਂ ਦੇਖਿਆ ਇੰਨਾ ਇਨਸੈਂਸਿਟਿਵ ਨਹੀਂ ਦੇਖਿਆ ਜਿਨੇ 5 10 ਮਿੰਟ ਆਪਣਾ ਟਾਈਮ ਕੱਢ ਕੇ ਇਸ ਪਰਿਵਾਰ ਦੇ ਨਾਲ ਆਣ ਕੇ ਹਮਦਰਦੀ ਕਰਦਾ ਇਹਨਾਂ ਨੂੰ ਪੁੱਛਦਾ ਕਿ ਤੁਹਾਡੇ ਨਾਲ ਕੀ ਵਾਪਰਿਆ ਵਾ ਕਿ ਕਿਵੇਂ ਤੁਹਾਡਾ ਬੱਚਾ ਰੋਜ਼ ਜਿਵੇਂ ਜੌਬ ਤੇ ਜਾਂਦਾ ਸੀ ਕਿਵੇਂ ਉਹ ਪੁਲਿਸ ਦੇ ਨੈੱਟ ਵਿੱਚ ਆਇਆ ਕਿਨੇ ਉਹਨੂੰ ਮਾਰਿਆ ਤੁਹਾਡੇ ਕੋਲ ਕੀ ਇਤਲਾਹ ਵਾ ਔਰ ਉਸ ਤਵਾਜ ਉੱਤੇ ਕੋਈ ਬੰਦੀ ਪੁਖਤਾ ਕਾਰਵਾ ਕਾਰਵਾਈ ਤਾਂ ਬਹੁਤ ਦੂਰ ਦੀ ਗੱਲ ਆ ਅੱਜ ਤੱਕ ਇਹਨਾਂ ਦੇ ਖਿਲਾਫ ਇਹਨਾਂ ਦੇ ਪਰਿਵਾਰ ਨੂੰ ਕਿਸੇ ਤਰ੍ਹਾਂ ਦਾ ਕੋਈ ਇਨਸਾਫ ਕੋਈ ਬਾਈ ਨੇਮ ਅਪਰੋਪਰੀਏਟ ਐਫ ਆਰ ਔਰ ਉਹ ਸੈਕਸ਼ਨ ਕਿਉਂਕਿ ਦਿਸ ਇਜ਼ ਇਹ ਜਿਹੜਾ ਉਹਨਾਂ ਦੇ ਲਾਇਆ ਗਿਆ ਕਿ ਇਹ ਜਿਹੜੀ ਧਾਰਾ ਬਹੁਤ ਇੱਕ ਅਨ ਆ ਸੌਫਟੀ ਸੈਕਸ਼ਨ ਲਾਏ ਗਏ ਨੇ ਦਿਸ ਇਜ਼ ਪਿਓਰਲੀ ਮਰਡਰ ਇਨ ਪੁਲਿਸ ਕਸਟਡੀ ਔਰ ਪਰਿਵਾਰ ਨੇ ਵੀ ਮੰਗ ਕੀਤੀ ਤੇ ਮੈਂ ਵੀ ਮੰਗ ਕਰਦਾ ਕਿ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਟਾਈਮ ਬਾਉਂਡ ਔਰ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਇਹ ਚੀਜ਼ ਦਾ ਕੋਈ ਕਸੂਰ ਨਹੀਂ ਸੀਗਾ ਇਹਦੇ ਖਿਲਾਫ ਕੋਈ ਇਸ ਤਰ੍ਹਾਂ ਦਾ ਕੋਈ ਪੁਲਿਸ ਦੇ ਕੋਲ ਕੋਈ ਸਬੂਤ ਨਹੀਂ ਕੋ ਇਲਜ਼ਾਮ ਨਹੀਂਗਾ ਔਰ ਜਿਸ ਢੰਗ ਦੇ ਨਾਲ ਭੇਦ ਪਰੇ ਹਾਲਾਤਾਂ ਵਿੱਚ ਉਸ ਗਗਨਦੀਪ ਸਿੰਘ ਨੇ ਇਹਦੀ ਲਾ ਇਹਦੀ ਉਦੋਂ ਤੱਕ ਉਹ ਮਰ ਚੁੱਕਾ ਸੀਗਾ ਸਿਵਲ ਹਸਪੀਟਲ ਨੇ ਉਹਦੀ ਜਿਹੜੀ ਡੈੱਡ ਬੋਡੀ ਪਹੁੰਚਾਈ ਔਰ ਉਥੋਂ ਆਪ ਵੀ ਹੋ ਗਏ ਗਏ ਉਹ ਕਟੋ-ਕਟ ਉਸਨੇ ਇੱਕ ਵੀਡੀਓ ਸ਼ੇਅਰ ਕੀਤੀ ਪਬਲਿਕ ਮੇਨ ਵਿੱਚ ਜਿਹੜੀ ਸਾਰਿਆਂ ਨੇ ਟਵੀਟ ਕੀਤੀ ਜਾਂ ਮੀਡੀਆ ਦੇ ਉੱਤੇ ਲੋਕਾਂ ਨੇ ਆਣ ਕੇ ਉਹਨੂੰ ਚਲਾਇਆ ਜਿੱਥੋਂ ਪਤਾ ਲੱਗ ਸਕਿਆ ਕਿ ਨਰਿੰਦਰ ਕਿਹੜੇ ਹਾਲਾਤਾਂ ਵਿੱਚ ਕਿੱਥੇ ਉਹਦਾ ਟੌਰਚਰ ਕੀਤਾ ਗਿਆ ਕਿੱਥੇ ਉਹਦੀ ਜਿਹੜੀ ਕਤਲ ਕੀਤਾ ਗਿਆ ਅੱਜ ਕੀ ਹੋ ਰਿਹਾ ਵਾ ਕਿ ਅੱਜ ਪੰਜਾਬ ਹੈਜ਼ ਬਿਕਮ ਵਰਚੂਅਲੀ ਅ ਪੁਲਿਸ ਸਟੇਟ ਪੁਲਿਸ ਰਾਜ ਵਿੱਚ ਤਬਦੀਲ ਕੀਤਾ ਗਿਆ ਵਾ ਔਰ ਇਹ ਕੋਈ ਇਨਸੂਲੇਟਡ ਆਈਸੋਲੇਟਡ ਇਨਸੀਡੈਂਟ ਨੀਗਾ ਨਰਿੰਦਰ ਸਿੰਘ ਦੀ ਪੁਲਿਸ ਕਸਟਡੀ ਵਿੱਚ ਹਤਿਆ ਇਸ ਤੋਂ ਪਹਿਲਾਂ ਥੋੜੇ ਦਿਨ ਪਹਿਲਾਂ ਪਟਿਆਲੇ ਦਾ ਇੱਕ ਨੌਜਵਾਨ 22 ਸਾਲ ਦਾ ਕੈਨੇਡਾ ਤੋਂ ਆਇਆ ਸੀਗਾ ਜਸਪ੍ਰੀਤ ਸਿੰਘ ਉਹਦਾ ਇਨਕਾਊਂਟਰ ਕੀਤਾ ਗਿਆ ਵਾ ਔਰ ਸਾਰੀ ਦੁਨੀਆ ਜਾਣਦੀ ਕਿ ਉਹ ਫੇਕ ਇਨਕਾਊਂਟਰ ਸੀਗਾ ਉਸ ਤੇ ਉਸਦਾ ਇਨਕਾਊਂਟਰ ਕਰਨ ਤੋਂ ਬਾਅਦ ਉਹੀ ਪੁਲਿਸ ਆਫੀਸਰ ਜਿਹੜੇ ਸੀਗੇ ਉਹਨਾਂ ਨੇ ਸ਼ਾਮ ਨੂੰ ਪਟਿਆਲੇ ਵਿੱਚ ਆਣ ਕੇ ਕਰਨਲ ਬਾਠ ਤੇ ਉਹਦੇ ਮੁੰਡੇ ਦੀ ਕੁੱਟਮਾਰ ਕੀਤੀ ਉਹਨਾਂ ਦੀ ਤੋਹੀਨ ਕੀਤੀ ਉਹੀ ਪੁਲਿਸ ਵਾਲੇ ਸੀਗੇ ਸੋ ਔਰ ਉਸ ਤੋਂ ਪਹਿਲਾਂ ਪੀਲੀ ਪੀਤ ਵਿੱਚ ਜਿਹੜੇ ਇਨਕਾਊਂਟਰਸ ਹੋਏ ਨੇ ਜਿੱਥੇ ਬਿਲਕੁਲ ਚਾਰ ਬੇਗੁਨਾਹ ਬੰਦੇ ਗੁਰਦਾਸਪੁਰ ਜ਼ਿਲ੍ਹੇ ਦੇ ਬਿਲਕੁਲ ਅਤ ਗਰੀਬ ਉਹਨਾਂ ਨੂੰ ਮਾਰਿਆ ਗਿਆ ਵਾ ਔਰ ਇਹ ਤੋਂ ਪਹਿਲਾਂ ਵੀ ਜਿਹੜੇ ਇਨਕਾਊਂਟਰਸ ਇਹ ਸਾਰੇ ਡਾਊਟਫੁਲ ਇਨਕਾਊਂਟਰਸ ਨੇ ਔਰ ਮੈਂ ਸਮਝਦਾ ਕਿ ਭਗਵੰਤ ਮਾਨ ਨੇ ਇੰਨੀ ਲਿਬਰਟੀ ਦਿੱਤੀ ਪੁਲਿਸ ਨੂੰ ਕਿਉਂਕਿ ਉਹਨਾਂ ਤੋਂ ਗਲਤ ਕੰਮ ਕਰਾਏ ਜਾ ਰਹੇ ਨੇ ਜਿਵੇਂ ਕਿ ਕੱਲ ਹੀ ਦੇਖੋ ਪਰਸੋਂ ਮਹਿਰਾਜ ਦੇ ਮੈਂ ਅੱਜ ਉਹਨਾਂ ਦੇ ਪਿੰਡ ਵੀ ਜਾ ਕੇ ਆ ਮਹਿਰਾਜ ਪੰਜ ਬੰਦਿਆਂ ਦੇ ਖਿਲਾਫ ਐਮੀ ਸਟੇਜ ਤੋਂ ਖੜੇ ਖੜੇ ਹਦਾਇਤ ਦਿੱਤੀ ਐਸਐਸਪੀ ਨੂੰ ਕਿ ਇਹਦੇ ਖਿਲਾਫ ਪਰਚਾ ਦਰਜ ਕੀਤਾ ਕਦੀ ਚੀਫ ਮਿਨਿਸਟਰ ਇਸ ਤਰ੍ਹਾਂ ਦੀ ਗੱਲ ਕਰਦਾ ਕਿਸੇ ਨੇ ਕੰਪਲੇਂਟ ਕੀਤੀ ਕੰਪਲੇਂਟ ਵੀ ਆਮ ਆਦਮੀ ਪਾਰਟੀ ਦਾ ਉਹਨਾਂ ਦਾ ਉੱਥੋਂ ਦਾ ਮਹਿਰਾਜਪਿੰਡ ਦਾ ਰਹਿਣ ਵਾਲਾ ਕੋਈ ਝਾੜੂ ਪਾਰਟੀ ਦਾ ਕੋਈ ਉਹਨਾਂ ਦਾ ਹੱਥ ਟੋਕਾ ਆਪਣਾ ਹੀ ਉਹੀ ਸ਼ਿਕਾਇਤਕਰ ਹੈ ਚੀਫ ਮਿਨਿਸਟਰ ਨੂੰ ਉੱਥੇ ਹਦਾਇਤ ਹੋਗੀ ਕਿ ਬੰਦਿਆਂ ਦੇ ਖਿਲਾਫ ਤੁਰੰਤ ਐਕਸ਼ਨ ਕੀਤਾ ਜਾਵੇ ਚੀਫ ਮਿਨਿਸਟਰ ਦਾ ਮਤਲਬ ਹੁੰਦਾ ਅਗਰ ਪੁਲਿਸ ਨੂੰ ਡਾਇਰੈਕਸ਼ਨ ਵੀ ਦੇਣੀ ਹੈ ਕਿ ਤੁਸੀਂ ਇਹਦੀ ਤਹਿਕੀਕਾਤ ਕਰੋ ਮੇਰੇ ਕੋਲ ਕੰਪਲੇਂਟ ਆਈ ਹੈ ਜੋ ਇਨਸਾਫ ਪਸੰਦੀ ਹੈਗੀ ਜੋ ਫੇਅਰਨੈਸ ਹੈ ਉਸ ਹਿਸਾਬ ਦੇ ਨਾਲ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ ਲੇਕਿਨ ਚੱਕ ਕੇ ਬੰਦੇ ਉਂ ਅੰਦਰ ਦਿੱਤੇ ਗਏ ਔਰ ਉਹ ਸਾਰੇ ਆਦਮੀ ਕੋਈ 80 ਸਾਲ ਦਾ ਕੋਈ 83 ਸਾਲ ਦਾ ਕੋਈ 85 ਸਾਲ ਦਾ ਕਿਸੇ ਦੀ ਉਮਰ ਦਾ ਲਿਆਜ ਨਹੀਂ ਕੀਤਾ ਜਾ ਰਿਹਾ ਕਿਸੇ ਦਾ ਕੋਈ ਹੋਰ ਪਛੋਕੜ ਪਰਿਵਾਰਕ ਦਾ ਨਹੀਂ ਲਿਆਜ ਕੀਤਾ ਜਾ ਸਾਰੇ ਗੁਰਸਿੱਖ ਸੀਗੇ ਉਹਨਾਂ ਨੂੰ ਪਹਿਲਾਂ ਪੁਲਿਸ ਨੇ ਅਰੈਸਟ ਕੀਤਾ ਜਦੋਂ ਕੱਲ ਜ਼ਮਾਨਤ ਦੇ ਦਿੱਤੀ ਅਦਾਲਤ ਨੇ ਫਿਰ ਚੱਕ ਕੇ ਉਹਨਾਂ ਨੂੰ ਦੁਬਾਰਾ ਫਿਰ ਅਰੈਸਟ ਕੀਤਾ ਗਿਆ ਤੇ ਅੱਜ ਉਹਨਾਂ ਨੂੰ ਪੁਲਿਸ ਨੇ ਛੱਡਿਆ ਇਹ ਜੋ ਕੁਝ ਪੰਜਾਬ ਦੇ ਵਿੱਚ ਵਾਪਰ ਰਿਹਾ ਇਹ ਸਾਰੀ ਪੁਲਿਸ ਸਟੇਟ ਦੇ ਇੰਡੀਕੇਸ਼ਨ ਨੇ ਜਿੱਥੇ ਪੰਜਾਬ ਦੇ ਲੋਕਾਂ ਦੇ ਹਕੂਕ ਖੋਏ ਜਾ ਰਹੇ ਨੇ ਜਿਹੜਾ ਫੰਡਮੈਂਟਲ ਰਾਈਟ ਆ ਸਾਡਾ ਟੂ ਰਾਈਟ ਟੂ ਐਕਸਪ੍ਰੈਸ਼ਨ ਐਂਡ ਸਪੀਚ ਸਾਡਾ ਉਹ ਖੋਇਆ ਗਿਆ ਸਾਡਾ ਤਾਂ ਹੁਣ ਰਾਈਟ ਟੂ ਲਿਬਰਟੀ ਆਫ ਲਾਈਫ ਵੀ ਖੋਇਆ ਗਿਆ ਕਿ ਅਸੀਂ ਸਾਨੂੰ ਜੀਣ ਦਾ ਅਧਿਕਾਰ ਵੀ ਨਹੀਂ ਦਿੱਤਾ ਜਾ ਰਿਹਾ ਪੰਜਾਬ ਦੇ ਵਿੱਚ ਇਹ ਬਹੁਤ ਮਾੜੀਆਂ ਗੱਲਾਂ ਨੇ ਔਰ ਮੈਨੂੰ ਦੁੱਖ ਇਸ ਗੱਲ ਦਾ ਕਿ ਰੋਜ਼ ਦੁਹਾਈ ਦਿੰਦੇ ਨੇ ਬਾਬਾ ਸਾਹਿਬ ਅੰਬੇਦਕਰ ਦੀ ਔਰ ਸ਼ਹੀਦ ਭਗਤ ਸਿੰਘ ਦੀ ਉਹਨਾਂ ਦੀ ਦੁਹਾਈ ਦੇ ਕੇ ਤੇ ਇੰਨਾ ਅਤਿਆਚਾਰ ਤੇ ਇੰਨੀ ਬੇਇਨਸਾਫੀ ਜਿਹੜੀ ਕੀਤੀ ਜਾ ਰਹੀ ਆ ਮੈਂ ਇਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਕਰਦਾ ਜੋ ਵੀ ਪਰਿਵਾਰ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਐਕਸ਼ਨ ਲੈਣਗੇ ਚਾਹੇ ਉਹ ਪੰਜਾਬ ਰਿਆਣਾ ਹਾਈ ਕੋਰਟ ਮੂਵ ਕਰਨਾ ਪਵੇ ਇਹਨਾਂ ਨੂੰ ਅਸੀਂ ਇਹਨਾਂ ਦੀ ਪੂਰੀ ਹਮਦਦ ਕਰਾਂਗੇ ਔਰ ਮੇਰੀ ਪੰਜਾਬ ਸਰਕਾਰ ਔਰ ਡੀਜੀਪੀ ਦੇ ਕੋਲੋਂ ਇਹ ਮੰਗਿਆ ਕਿ ਇਸ ਦੀ ਟਾਈਮ ਬਾਉਂਡ ਕੰਕ੍ਰੀਟ ਐਕਸ਼ਨ ਮਰਡਰ ਕੇਸ ਵੀ ਰਜਿਸਟਰਡ ਅਗੇਂਸਟ 올 ਦੋਜ਼ ਪੁਲਿਸ ਆਫਸਰਸ ਹੂ ਆ ਰਿਸਪੌਂਸਿਬਲ ਫਾਰ ਦਿਸ ਬਰੂਟਲ ਪੁਲਿਸ ਕਸਟਡੀ ਮਰਡਰ ਔਰ ਨਾਲ ਨਾਲ ਮੈਂ ਇਹ ਕਹਿਣਾ ਚਾਹੁੰਨਾ ਵਾਂ ਕਿ ਸਾਰਾ ਪੰਜਾਬ ਜਿਹੜਾ ਉਹ ਕੁਰਲਾ ਰਿਆ ਹੈ ਅੱਜ ਇੰਨੇ ਜਿਆਦਾ ਝੂਠੇ ਪਰਚਿਆਂ ਦਾ ਦੌਰ ਔਰ ਆਮ ਆਦਮੀ ਪਾਰਟੀ ਜਿਵੇਂ ਕਿ ਹੁਣ ਸਾਰੀ ਰਾਜਨੀਤੀ ਹੀ ਪੁਲਿਸ ਦੇ ਜ਼ਰੀਏ ਕਰ ਰਹੀ ਆ ਆਪਣੇ ਕ੍ਰਿਟਿਕਸ ਦਾ ਮੂੰਹ ਬੰਦ ਕਰਵਾਉਣਾ ਈਵਨ ਇੱਥੋਂ ਤੱਕ ਕਿ ਬੰਦੇ ਵੀ ਇਕੱਠੇ ਕਰਨੇ ਪੁਲਿਸ ਦਾ ਕੰਮ ਲਾ ਦਿੱਤਾ ਕਿ ਤੁਸੀਂ ਨੰਬਰਦਾਰਾਂ ਨੂੰ ਸਰਪੰਚਾਂ ਨੂੰ ਬੁਲਾਓ ਔਰ ਜਿਸ ਤਰ੍ਹਾਂ ਨਾਲ ਕਿਸਾਨਾਂ ਦੇ ਨਾਲ ਦੁਰਵਿਵਾਰ ਕੀਤਾ ਗਿਆ ਉਹਨਾਂ ਦਾ ਅੰਦੋਲਨ ਖਦੇੜਿਆ ਗਿਆ ਜੀਸੀਬੀਆਂ ਚਲਾਈ ਗਈਆਂ ਗੁਰਦਾਸਪੁਰ ਦੇ ਵਿੱਚ ਜਿਹੜੇ ਲੈਂਡ ਐਕ acquisition ਦੇ ਖਿਲਾਫ ਬੋਲਦੇ ਸੀ ਉਹਨਾਂ ਨੂੰ ਕੁੱਟਿਆ ਗਿਆ ਸੋ ਆਲ ਦਿਸ ਓਨਲੀ ਇੰਡੀਕੇਟਸ ਕਿ ਅੱਜ ਪੰਜਾਬ ਪੁਲਿਸ ਸਟੇਟ ਆ ਅੱਜ 31 ਮਈ ਹੈ ਡੇਟ ਅੱਜ ਉਹਨਾਂ ਨੇ ਡੈਡ ਲਾਈਨ ਦਿੱਤੀ ਸੀ ਡੀਜੀਪੀ ਨੇ ਡੀਜੀਪੀ ਮੀਨਸ ਚੀਫ ਮਿਨਿਸਟਰ ਉਦੋਂ ਹਦਾਇਤ ਆਈ ਤਾਂ ਤਾਂ ਹੀ ਉਹਨੇ ਡੈਡ ਲਾਈਨ ਦਿੱਤੀ ਹੋਊਗੀ ਕਿ 31 ਮਈ ਤੱਕ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦੇਵਾਂਗੇ ਨਸ਼ਾ ਮੁਕਤ ਤਾਂ ਨਹੀਂ ਹੋਇਆ ਕਿਉਂਕਿ ਅੱਜ ਹੀ ਮੈਨੂੰ ਇੱਕ ਹੋਰ ਵੀਡੀਓ ਆਈ ਆ ਇੱਥੇ ਪਿੰਡ ਹੈਗਾ ਜੈਤੋ ਹਲਕੇ ਜੈਤੋ ਦਾ ਰੋੜੀ ਕਪੂਰਾ ਮਨਪ੍ਰੀਤ ਸਿੰਘ ਇੱਕ ਨੌਜਵਾਨ ਅੱਜ 31 ਤਰੀਕ ਨੂੰ ਓਵਰਡੋਸ ਦੇ ਨਾਲ ਉਹਦੀ ਮੌਤ ਹੋਈ ਆ ਉਹਦਾ ਸਾਰਾ ਪਰਿਵਾਰ ਕੋਲ ਆ ਰਿਹਾ ਇੱਕ ਪਾਸੇ ਤੁਸੀਂ ਕਹਿ ਰਹੇ ਕਿ 31 ਤਰੀਕ ਤੱਕ ਨਸ਼ਾ ਮੁਕਤ ਕਰ ਦੇਣਾ ਤੇ ਇੱਕ ਪਾਸੇ ਉਦੋਂ ਹੀ ਨਸ਼ੇ ਦੇ ਨਾਲ ਮੌਤਾਂ ਹੋ ਰਹੀਆਂ 25 27 ਬੰਦੇ ਸ਼ਰਾਬ ਜਾਲੀ ਪੀ ਕੇ ਮਰ ਗਏ ਬਰਨਾਲੇ ਦੇ ਵਿੱਚ ਓਵਰਡੋਸ ਨਾਲ ਮਰ ਗਏ ਮੇਰੇ ਆਪਣੀ ਕੰਸਟੈਂਸੀ ਵਿੱਚ ਪੁਲਾਤ ਵਿੱਚ ਮੈਂ 3-4 ਭੋਗ ਅਟੈਂਡ ਕੀਤੇ ਸਾਰੇ ਓਵਰਡੋਸ ਨਾਲ ਔਰ ਬਹੁਤ ਸਾਰੀਆਂ ਮੌਤਾਂ ਡਰਗ ਰਿਲੇਟਿਡ ਨੇ ਜਿਹੜੀਆਂ ਸੋਸ਼ਲ ਸਟਿਗਮਾ ਮੰਨਿਆ ਜਾਂਦਾ ਜਿਹਦੇ ਪਰਿਵਾਰ ਖੁੱਲ ਕੇ ਬੋਲਦੇ ਨਹੀਂਗੇ ਪਤਾ ਨਹੀਂ ਕਿੰਨੀਆਂ ਹੋਰ ਮੋਤਾ ਜਿਹੜੀਆਂ ਨਸ਼ੇ ਦੇ ਨਾਲ ਹੋ ਰਹੀਆਂ ਇਹਨਾਂ ਦਾ ਜਿਹੜਾ ਯੁੱਧ ਨਸ਼ੇ ਵਿਰੁੱਧ 100% ਫਲੌਪ ਤੇ ਫੇਲ ਪ੍ਰੋਗਰਾਮ ਆ ਔਰ ਨਸ਼ਾ ਤਾਂ ਪਤਾ ਨਹੀਂ ਖਤਮ ਕੀਤਾ ਕਰਨਾ ਕਿ ਨਹੀਂ ਕਰਨਾ ਪਰ ਬੰਦੇ ਖਤਮ ਕਰਨ ਤੇ ਆਏ ਹੋਏ ਨੇ ਜਿਵੇਂ ਕਿ ਇਹ ਨਰਿੰਦਰ ਸਿੰਘ ਦਾ ਜਿਹੜਾ ਪੁਲਿਸ ਕਸਟਡੀ ਚ ਕਤਲ ਹੋਇਆ ਬਹੁਤ ਮੰਤ ਭਗਾ ਦੁਖਦਈ ਨਿੰਦਣਯੋਗ ਅਸੀਂ ਸਾਰੇ ਪੰਜਾਬ ਦੇ ਲੋਕ ਇਕੱਲਾ ਮੈਂ ਨਹੀਂ ਅਸੀਂ ਇਹਦੇ ਵਾਸਤੇ ਇਨਸਾਫ ਦੀ ਮੰਗ ਕਰਦੇ ਆਂ ਔਰ ਇਹਦੇ ਪਰਿਵਾਰ ਨੂੰ ਪੁਲਿਸ ਕਸਟਡੀ ਚ ਦੇਥਿਆ ਇਹ a minimum 1 ਕਰੋੜ ਰੁਪਿਆ 1 ਕਰੋੜ ਰੁਪੀਸ ਕੰਪਨਸੇਸ਼ਨ ਐਂਡ 1 ਗਵਰਨਮੈਂਟ ਜੌਬ ਇੱਕ ਸਰਕਾਰੀ ਨੌਕਰੀ ਕਿਉਂਕਿ ਪੁਲਿਸ ਦੀ ਆਪਣੀ ਕਮਜ਼ੋਰੀ ਤੇ ਨਿਲੈਕੀ ਦੇ ਨਾਲ ਬੰਦੇ ਦੀ ਮੌਤ ਹੋਈ ਆ ਰਿਸਪੌਂਸਿਬਿਲਟੀ ਲਾਇ ਸਕੇਅਰਲੀ ਓਨ ਦਾ ਪੁਲਿਸ ਡਿਪਾਰਟਮੈਂਟ ਐਂਡ ਪੰਜਾਬ ਗਵਰਨਮੈਂਟ ਟੂ ਲੁੱਕ ਆਫਟਰ ધ ਫੈਮਿਲੀ ਔਰ ਇਹਨਾਂ ਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਰੋਜੀ ਰੋਟੀ ਦਾ ਪ੍ਰਬੰਧ ਜਿਹੜਾ ਕੀਤਾ ਜਾਵੇ ਇਹਦਾ ਨਰਿੰਦਰ ਦਾ ਤੇ ਨੈਂਸੀ ਦਾ ਬੱਚਾ ਬਹੁਤ ਛੋਟਾ ਬੱਚੀ ਐਮਟੈਕ ਬੇਟੀ ਕਹਿੰਦੇ ਕਿ ਐਮਟੈਕ ਪੜ੍ਹੀ ਹੋਈ ਸਾਰੀ ਫੈਮਲੀ ਬੜੀ ਐਜੂਕੇਟਿਡ ਹੈ ਡਾਕਟਰ ਨੇ ਮਦਰ ਇਹਨਾਂ ਦੇ ਪ੍ਰੋਫੈਸਰ ਰਿਟਾਇਰ ਹੋਏ ਨੇ ਆਪ ਇਹ ਐਮਟੈਕ ਕੀਤੀ ਹੋਈ ਆ ਉਹ ਆਪ ਆਇਲਸ ਦੇ ਸੈਂਟਰ ਵਿੱਚ ਟੀਚਰ ਲੱਗਿਆ ਹੋਇਆ ਸੀਗਾ ਔਰ ਉਹ ਪੜ੍ਹਾਉਂਦਾ ਸੀਗਾ ਸੋ ਬਹੁਤ ਜ਼ਿਆਦਾ ਅਫਸੋਸ ਤੇ ਬਹੁਤ ਦੁੱਖदाई ਉਮੀਦ ਕਰਦੇ ਆਂ ਕਿ ਸਾਡੀ ਸਰਕਾਰ ਜਿਹੜੀ ਆ ਇਹਨਾਂ ਦੇ ਪਰਿਵਾਰ ਨੂੰ ਇਨਸਾਫ ਦੇਵੇ ਅਜਾ ਘਰੇ ਸਾਬ ਅਦਰ ਦਨ ਦਾ ਰੂਲਿੰਗ ਪਾਰਟੀ ਤੁਸੀਂ ਦੂਜੇ ਸਾਰੇ ਪੋਲੀਟੀਕਲ ਪਾਰਟੀਆਂ ਦੇ ਪੰਜਾਬ ਦੇ ਮੌਜੂਦਾ ਹਾਲਾਤ ਉੱਤੇ ਰੋਲ ਲੂਕੀ ਦੇਖਿਆ ਧਾਨੇਵਾਲਾ ਸਾਹਿਬ ਆਏ ਕਿ ਮੈਂ ਦੇਖ ਰਿਹਾ ਕੁਝ ਸਮੇਂ ਤੋਂ ਕਿ بڑے ਇੰਪੋਰਟੈਂਟ ਇਸ਼ੂਸ ਪੰਜਾਬ ਦੇ ਵਿੱਚ ਖਾਸ ਤੌਰ ਤੇ ਪੁਲਿਸ ਪ੍ਰੋਟੈਨਿਟੀ ਤੇ ਅਟ੍ਰੋਸਿਟੀ ਦੇ ਉੱਠ ਰਹੇ ਨੇ ਪਰ ਆਵਾਜ਼ ਨਹੀਂ ਆ ਰਹੀ ਜਿੰਨੀ ਆਪੋਜੀਸ਼ਨ ਚ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਲੈਣਾ ਕਿਸੇ ਪਾਰਟੀ ਦਾ ਨਹੀਂ ਆਪੋਜੀਸ਼ਨ ਦਾ ਕੰਮ ਹੈ ਕਿ ਜਦ ਵੀ ਕੋਈ ਸਰਕਾਰ ਗਲਤ ਕੰਮ ਕਰ ਰਹੀ ਹੈ ਉਹਦੇ ਮੋਰੇ ਖੜਕੇ ਉਹਦਾ ਫਰੋਧ ਕਰਨਾ ਚਾਹੀਦਾ ਹੈ ਪਰ ਇੱਕ ਗੱਲ ਯਾਦ ਰੱਖਿਓ ਕਿ ਇਹ ਜਿਹੜਾ ਇਸ ਵਕਤ ਡਰ ਦਾ ਮਾਹੌਲ ਇੰਨਾ ਪੈਦਾ ਕਰਤਾ ਪੁਲਿਸ ਨੇ ਇੰਨੇ ਜ਼ਿਆਦਾ ਫਾਲਸ ਕੇਸਸ ਮੈਂ ਤੁਹਾਡੇ ਸਾਹਮਣੇ ਬੈਠਾ ਮੇਰੇ ਕੋਲ ਪੰਜ ਕ੍ਰਿਮੀਨਲ ਫਾਲਸ ਕੇਸਸ ਆ ਔਰ ਇੱਕ ਇੰਨਾ ਹੀਨੀਅਸ ਤੇ ਸੀਰੀਅਸ ਕ੍ਰਾਈਮ ਪਾਇਆ ਜਦ ਤੱਕ ਭਗਵੰਤ ਮਾਨ ਨੇ ਮੇਰੇ ਹੱਕ ਚ ਗਵਾਹੀ ਦਿੱਤੀ ਹੈ ਇਨ ਪਬਲਿਕ ਡੋਮੇਨ ਔਰ ਜਦੋਂ ਮੇਰੀ ਬੇਲ ਹੋ ਰਹੀ ਸੀ ਉਸ ਕੇਸ ਵਿੱਚ ਇੱਕ ਝੂਠਾ ਕੇਸ ਮੇਰੇ ਤੇ ਹੋਰ ਬਣਾਇਆ ਗਿਆ ਐਬਸੋਲੂਟਲੀ ਜਿੱਦਾਂ ਮੈਂ ਰਾਜ ਦੇ ਲੋਕਾਂ ਦੇ ਉੱਤੇ ਝੂਠਾ ਕੇਸ ਬਣਾਇਆ ਸੋ ਮੈਂ ਜਿਹੜੀ ਗੱਲ ਲਫ਼ਜ਼ ਯੂਜ਼ ਕਰ ਰਿਹਾ ਪੁਲਿਸ ਸਟੇਟ ਇਹ ਪੁਲਿਸ ਸਟੇਟ ਦਾ ਭੈ ਇੰਨਾ ਪੈ ਗਿਆ ਵਾ ਕਿ ਹਰ ਘਰ ਦੇ ਵਿੱਚ ਬੈਠੇ ਪੋਲਿਟੀਕਲ ਲੀਡਰਸ ਦੇ ਜਾਂ ਐਕਟਿਵਿਸਟ ਨੇ ਜਿਹੜੇ ਉਹਨਾਂ ਦੇ ਪਰਿਵਾਰ ਵੀ ਉਹਨਾਂ ਨੂੰ ਡਰਾਉਂਦੇ ਨੇ ਉਹਨਾਂ ਨੂੰ ਵਾਰਨ ਕਰਦੇ ਔਰ ਮੈਂ ਅੱਜ ਗੱਲ ਕੈਮਰੇ ਤੇ ਕਹਿਣਾ ਚਾਹੁੰਦਾ ਕਿ ਜਿਸ ਲੈਵਲ ਤੱਕ ਪੰਜਾਬ ਦੀ ਪੁਲਿਸ ਜਾ ਚੁੱਕੀ ਆ ਜਿੰਨੀਆਂ ਉਹਨਾਂ ਨੂੰ ਅਨਫੈਟਡ ਪਾਵਰਸ ਪੰਜਾਬ ਗਵਰਨਮੈਂਟ ਨੇ ਭਗਵੰਤ ਮਾਨ ਨੇ ਸਰਕਾਰ ਨੇ ਦੇ ਦਿੱਤੀਆਂ ਆਈ ਵਿਲ ਨਾਟ ਬੀ ਸਰਪ੍ਰਾਈਜ਼ਡ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਇੰਪੋਰਟੈਂਟ ਆਗੂ ਆਗੂਆਂ ਦੀ ਯਾ ਕਾਰਕੁਨਾਂ ਦੀ ਫਿਜ਼ੀਕਲ ਐਲੀਮੀਨੇਸ਼ਨ ਵੀ ਹੋ ਸਕਦੀ ਹੈ ਦੇ ਕੈਨ ਬੀ ਹਾਰਮਡ ਫਿਜ਼ੀਕਲੀ ਅੱਜ ਸਾਡਾ ਪੰਜਾਬ ਇਸ ਲੈਵਲ ਦੇ ਉੱਤੇ ਖੜਾ ਹੋ ਗਿਆ ਫਿਜ਼ੀਕਲ ਹਾਰਮ ਕੈਨ ਬੀ ਇਨ ਫਾਰਮ ਆਫ ਐਨ ਐਕਸੀਡੈਂਟ ਜਿ세ਦਾ ਸੜਕ ਤੇ ਜਾਂਦਿਆਂ ਨੂੰ ਜਿਵੇਂ ਦੀਪ ਸਿੱਧੂ ਦਾ ਐਕਸੀਡੈਂਟ ਕਰਵਾ ਦਿੱਤਾ ਜਾਂ ਹੋ ਗਿਆ ਕਿਸੇ ਨੇ ਪੁੱਛਿਆ ਨਹੀਂ ਬਾਅਦ ਵਿੱਚ ਕਿਸੇ ਨੂੰ ਕੋਈ ਹੋਰ ਜਾਨੀ ਨੁਕਸਾਨ ਕੋ ਮਾਲੀ ਨੁਕਸਾਨ ਅੱਜ ਜਿਹੜਾ ਪੰਜਾਬ ਸਰਕਾਰ ਦਾ ਲੈਵਲ ਹੈ ਨਫਰਤ ਦੀ ਭਾਵਨਾ ਦਾ ਉਹ ਬਹੁਤ ਜ਼ਿਆਦਾ ਜਾ ਚੁੱਕਾ ਜਿਸ ਕਰਕੇ ਆਪੋਜੀਸ਼ਨ ਵੀ ਕਿਤੇ ਨਾ ਕਿਤੇ ਪੈ ਪੀਤ ਕੀਤੀ ਇਹ ਬੰਦਾ ਸਰੂ ਕਿਵੇਂ ਜੀ ਪੰਜਾਬ ਦਾ ਜੀ اپੋਜੀਸ਼ਨ ਹੀ ਡਰ ਗਈ ਤਾਂ ਬੀਰ ਬਣੂ ਹੁਣ ਤੁਸੀਂ ਦੱਸੋ ਮੈਨੂੰ ਕਿ ਆ اپੋਜੀਸ਼ਨ ਦਾ ਰੋਲ ਤਾਂ ਚਲੋ ਆਪਾਂ ਕਹਿ ਰਹੇ ਆਂ ਔਰ ਮੈਂ ਮੰਨ ਵੀ ਰਿਹਾ ਵਾਂ ਔਰ ਮੈਂ ਤੁਹਾਨੂੰ ਦੱਸ ਰਿਹਾ ਕਿ ਕਿਉਂ ਇਹ اپੋਜੀਸ਼ਨ ਹੀ ਪਰ ਤੁਸੀਂ ਦੱਸੋ ਮੈਨੂੰ ਮੀਡੀਆ ਦਾ ਰੋਲ ਕਿੱਥੇ ਆ ਵੇਅਰ ਇਜ਼ ਦਾ ਵੇਅਰ ਇਜ਼ ਦਾ ਮੇਨਸਟ੍ਰੀਮ ਮੀਡੀਆ ਆਫ ਪੰਜਾਬ ਇੰਨਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਰੋਜ਼ ਕੁੱਟਮਾਰ ਲੁੱਟਕਸੋਟ ਔਰਤਾਂ ਨਾਲ ਜ਼ਿਆਤੀ ਬਦਲਾਖੋਰੀ ਦੇ ਪਰਚੇ ਕਤਲੋਗਾਰਤ ਪੁਲਿਸ ਕਸਟਡੀ ਚ ਮੌਤ ਝੂਠੇ ਪੁਲਿਸ ਇੰਕਾਉਂਟਰ ਕੋਈ ਦਿਖਾ ਰਿਆ ਮੇਨਸਟ੍ਰੀਮ ਮੀਡੀਆ ਬੜੇ ਅਫਸੋਸ ਦੀ ਗੱਲ ਆ ਕਿ ਸਾਡਾ ਮੇਨਸਟ੍ਰੀਮ ਜਿਹੜਾ ਚੌਥਾ ਪਿੱਲਰ ਆ ਡੈਮੋਕ੍ਰੇਸੀ ਦਾ ਤਾਂ ਸਾਡਾ ਸੋਸ਼ਲ ਮੀਡੀਆ ਨਾ ਹੁੰਦਾ ਆ ਇੰਡੀਪੈਂਡੈਂਟ ਮੀਡੀਆ ਜਿਹਦਾਰ ਕੇ ਤੁਸੀਂ ਬੈਠੇ ਹੋ ਜਿਹੜੇ ਨਹੀਂ ਡਰਦੇ ਘਬਰਾਉਂਦੇ ਸਰਕਾਰਾਂ ਤੋਂ ਇਹਦਾ ਸਾਡੀ ਆਵਾਜ਼ ਹੀ ਦੱਬੀ ਜਾਣੀ ਸੀਗੀ ਔਰ ਇਹ ਬਹੁਤ ਖਤਰੇ ਦੀ ਘੰਟੀ ਆ ਪੰਜਾਬ ਦੀ ਡੈਮੋਕ੍ਰੇਸੀ ਲਈ ਔਰ ਇੱਕ ਪਾਸੇ ਕੇਜਰੀਵਾਲ ਤੇ ਭਗਵੰਤ ਮਾਨ ਰੋਜ਼ ਦੋ ਗੱਲਾਂ ਤੇ ਕੋਸਤੇ ਨੇ ਬੀਜੇਪੀ ਮੋਦੀ ਸਰਕਾਰ ਨੂੰ ਇੱਕ ਕਹਿੰਦੇ ਨੇ ਕਿ ਈਡੀ ਤੇ ਸੀਬੀਆਈ ਦਾ ਦੁਰਉਪਯੋਗ ਬਹੁਤ ਕਰ ਤੂੰ ਡਰਾਉ ਬੀਟ ਇਟਸ ਪੋਲਿਟিক্যাল ਆਪੋਨੈਂਟਸ ਆਪਣੇ ਵਿਰੋਧੀਆਂ ਨੂੰ ਡਰਾਉਣ ਵਾਸਤੇ ਸੀਬੀਆਈ ਤੇ ਹਾਲਾਂਕਿ ਆਮ ਆਦਮੀ ਪਾਰਟੀ ਦੇ ਲੀਡਰ ਡੇਡਡ ਸਾਲ ਕਰਪਸ਼ਨ ਦੇ ਮੈਟਰਸ ਵਿੱਚ ਅੰਦਰ ਰਹੇ ਨੇ ਔਰ ਸੁਪਰੀਮ ਕੋਰਟ ਤੋਂ ਜਾ ਕੇ ਉਹਨਾਂ ਨੂੰ ਬੇਲਾ ਮਿਲੀਆਂ ਨੇ ਪਰ ਚਲੋ ਇਹ ਫਿਰ ਵੀ ਮੰਨ ਕੇ ਚੱਲੀਏ ਕਿ ਈਡੀ ਤੇ ਸੀਬੀਆਈ ਗਲਤ ਕੰਮ ਕਰ ਰਹੀ ਕਿਉਂਕਿ ਹੋਰ ਬਹੁਤ ਸਾਰੇ ਪੋਲਿਟিক্যাল ਲੀਡਰਸ ਨੂੰ ਇਨਵੋਲ ਕੀਤਾ ਤੇ ਕੀ ਕੇਜਰੀਵਾਲ ਤੇ ਭਗਵੰਤ ਮਾਨ ਦੱਸਣਗੇ ਕਿ ਪੰਜਾਬ ਦੇ ਵਿੱਚ ਇਹਨਾਂ ਦੀ ਪੁਲਿਸ ਤੇ ਵਿਜੀਲੈਂਸ ਡਿਪਾਰਟਮੈਂਟ ਉਹ ਆਪਣੇ ਵਿਰੋਧੀਆਂ ਦੇ ਖਿਲਾਫ ਕੀ دہشت ਅਮਚਾਰੀ ਹੈ ਕਿੰਨੇ ਝੂਠੇ ਪਰਚੇ ਦਰਜ ਕੀਤੇ ਨੇ ਔਰ ਦੂਸਰਾ ਇਹ ਕਹਿੰਦੇ ਨੇ ਕਿ ਬੀਜੇਪੀ ਨੇ ਗੋਦੀ ਮੀਡੀਆ ਬਣਾ ਦਿਆ ਹੈ ਨੈਸ਼ਨਲ ਲੈਵਲ ਤੇ ਉਪਰ ਕਿ ਉਹਨਾਂ ਦੇ ਟੀਵੀਜ਼ ਹੀ ਬੋਲਦੇ ਨੇ ਆਵਾਜ਼ ਕੀ ਪੰਜਾਬ ਦਾ ਟੀਵੀ ਕੋ ਜਿਹੜਾ ਮੇਨਸਟ੍ਰੀਮ ਆ ਔਰ ਅਖਬਾਰਾਂ ਜਿਹੜੇ ਪ੍ਰਿੰਟ ਮੀਡੀਆ ਕੀ ਉਹ ਸੱਚ ਦਿਖਾ ਰਹੇ ਨੇ ਪੰਜਾਬ ਦੇ ਲੋਕਾਂ ਨੂੰ ਕੀ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਪੁੱਛਦਾ ਕਿ ਜਿਹੜੇ ਇਲਜ਼ਾਮ ਤੁਸੀਂ ਬੀਜੇਪੀ ਤੇ ਲਾਉਨੇ ਕਿ ਦੇ ਆਰ ਮਿਸਯੂਜ਼ਿੰਗ ਈਡੀ ਐਂਡ ਸੀਬੀਆਈ ਐਂਡ ਥੈਟ ਦੇ ਹੈਵ ਹਾਈਜੈਕਡ ਦ ਮੀਡੀਆ ਐਟ ਦ ਨੈਸ਼ਨਲ ਲੈਵਲ ਕੀ ਤੁਸੀਂ ਪੰਜਾਬ ਦੇ ਵਿੱਚ ਮੀਡੀਆ ਹਾਈਜੈਕ ਨਹੀਂ ਕੀਤਾ ਕੀ ਤੁਸੀਂ ਪੰਜਾਬ ਦੇ ਵਿੱਚ ਪੁਲਿਸ ਦਾ ਤੇ ਵਿਜੀਲੈਂਸ ਦਾ ਦੁਰਉਪਯੋਗ ਨਹੀਂ ਕੀਤਾ ਆ ਸਾਡੇ ਪੰਜਾਬ ਦੇ ਹਾਲਾਤ ਬਣਾ ਕੇ ਰੱਖਦੇ ਨੇ ਮੇਰਾ ਸਾਹਿਬ ਡੀਗਾ ਪਾਰਟ ਆਫ ਕਾਂਗਰਸ ਤੁਸੀਂ ਕੀ ਸੋਚੋ ਕਿ ਆਪੋਜੀਸ਼ਨ ਦਾ ਰੋਲ ਇਥੇ ਕਿਹੋ ਜਿਹਾ ਹੋ ਜਾਣਾ ਚਾਹੀਦਾ ਨਹੀਂ ਮੈਂ ਆਪਣਾ ਤੁਹਾਨੂੰ ਆਪੋਜੀਸ਼ਨ ਦਾ ਮੈਨੂੰ ਸਵਾਲ ਪੁੱਛਿਆ ਗਿਆ ਮੈਂ ਤੁਹਾਨੂੰ ਚੰਗੀ ਤਰ੍ਹਾਂ ਦੱਸ ਦਿੰਦਾ ਵਾ ਆਪੋਜੀਸ਼ਨ ਦਾ ਰੋਲ ਹਰ ਇੰਪੋਰਟ ਹਾਲਾਂਕਿ ਇਹ ਨਹੀਂ ਹੈ ਕਿ ਕਾਂਗਰਸ ਆਪੋਜੀਸ਼ਨ ਦਾ ਰੋਲ ਨਹੀਂ ਅਦਾ ਕਰੇ ਇਹ ਨਹੀਂ ਮੈਂ ਕਹਿ ਰਿਹਾ ਸਾਡੇ ਲੀਡਰ ਆਫ ਆਪੋਜੀਸ਼ਨ ਨੇ ਵਿਧਾਨ ਸਭਾ ਜਿੰਨਾ ਟਾਈਮ ਦਿੱਤਾ ਜਾਂਦਾ ਵਾ ਸਪੀਕਰ ਦੇ ਜ਼ਰੀਏ ਔਰ ਆਊਟਸਾਈਡ ਦਾ ਵਿਧਾਨ ਸਭਾ ਜਿੰਨੇ ਹੈਗੇ ਕਰ ਸਕ ਰਹੇ ਆ ਪਰ ਮੈਂ ਸ ਮੈਂ ਸਾਰੀ ਆਪੋਜੀਸ਼ਨ ਨੂੰ ਪੁੱਛ ਰਿਹਾ ਕਹਿ ਰਿਹਾ ਕਹਿਣਾ ਚਾਹੁੰਦਾ ਕਿ ਉਹਨਾਂ ਨੂੰ ਦਹਿਸ਼ਤ ਦੀ ਇੰਨੀ ਪਾ ਦਿੱਤੀ ਗਈ ਆ ਪੁਲਿਸ ਮੁਕਾਬਲੇ ਪੁਲਿਸ ਝੂਠੇ ਪਰਚਿਆਂ ਦੀ ਜੇਲ੍ਹਾਂ ਦੀ ਕਿ ਹਰ ਆਦਮੀ ਦੇ ਘਰ ਪਰਿਵਾਰ ਨੇ ਬੱਚੇ ਨੇ ਉਹ ਅਗਲੇ ਘਭਰਾਉਂਦੇ ਨੇ ਇਸ ਕਰਕੇ ਸਾਰਾ ਇਹ ਪਰ ਇਹਦੀ ਜ਼ਿੰਮੇਵਾਰੀ ਤਾਂ ਅਲਟੀਮੇਟਲੀ ਸਾਰੀ ਮੌਜੂਦਾ ਸਰਕਾਰ ਤੇ ਇਸਟੈਬਲਿਸ਼ਮੈਂਟ ਦੇ ਹੱਥ ਵਿੱਚ ਜਾਂਦੀ ਹੈ ਤੁਸੀਂ ਆਲ ਪਾਰਟੀ ਮੀਟਿੰਗ ਅਦਰ than ਦਾ ਰੂਲਿੰਗ ਆਰਟੀ ਵੀ ਵੀ ਇਹ ਵੀ ਮੰਗ ਰਿਹਾ ਦੇਖੋ ਆਈ ਐਮ ਨਾਟ ਇਨ ਅ ਪੋਜੀਸ਼ਨ ਕਿ ਮੈਂ ਸਾਰੀਆਂ ਪਾਰਟੀਆਂ ਨੂੰ ਇਨਵੋਲ ਆਫਕੋਰਸ ਮੈਂ ਆਪਣੀ ਪਾਰਟੀ ਦੇ ਪਲੈਟਫਾਰਮ ਤੇ ਗੱਲਾਂ ਜ਼ਰੂਰ ਰੱਖੂੰਗਾ ਮੈਂ ਪਹਿਲਾਂ ਵੀ ਰੱਖਦਾ ਰਿਹਾ ਲੇਕਿਨ ਨੈਕਸਟ ਸਾਡੀ ਜਿਹੜੀ ਮੀਟਿੰਗ ਹੋਏ ਜ ਮੈਂ ਕਹੂੰਗਾ ਕਿ ਬਹੁਤ ਨੀਚੇ ਤਸ਼ੱਦਦ ਤੇ ਜ਼ਿਆਤੀਆਂ ਹੋ ਰਹੀਆਂ ਨੇ ਐਂਡ ਵੀ ਹੈਵ ਟੂ ਗੈਟ ਡਾਊਨ ਟੂ ਦਾ ਗਰਾਉਂਡ ਟੂ ਅਪੋਜ਼ 올 ðiਜ਼ ਐਟ੍ਰੋਸਿਟੀਆਂ